ਸੋ ਸਾਡੇ ਜੋ ਜ਼ਿਲ੍ਹਾ ਪ੍ਰਧਾਨ ਜੀ ਅਸ਼ਵਨੀ ਪੱਪੂ ਜੀ ਵੱਲੋਂ ਬਣਾਈ ਗਈ ਹੈ।
National Congress, Indian National Congress. ਸਤਿਕਾਰਯੋਗ ਸਾਡੇ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਜੋਸ਼ੀ ਜੀ, ਸਾਡੇ ਮੈਂਬਰ ਪਾਰਲੀਮੈਂਟ ਤੇ ਸਾਡੇ ਸਾਰਿਆਂ ਦੇ ਹਰਮਨ ਪਿਆਰੇ ਉਮੀਦਵਾਰ ਸਰਦਾਰ ਗੁਰਜੀਤ ਸਿੰਘ ਔਜਲਾ ਜੀ, ਬਹੁਤ ਹੀ ਸਤਿਕਾਰਯੋਗ ਮੇਰੇ ਭਰਾ ਇੰਦਰਜੀਤ ਵਾਲੀਆ ਜੀ, ਔਰ ਜਿਨ੍ਹਾਂ ਦੀ ਪ੍ਰਧਾਨਗੀ ਹੇਠ ਅਸੀਂ ਸਾਰੇ ਇਕੱਠੇ ਹੋਏ ਹਾਂ, ਅਸ਼ਵਨੀ ਕੁਮਾਰ ਪੱਪੂ ਜੀ, ਜਿਨ੍ਹਾਂ ਦੀ ਲੀਡਰਸ਼ਿਪ ਹੇਠ ਸਾਰੇ ਇਕੱਠੇ ਔਰ ਸਾਰੇ ਕੌਂਸਲਰ ਸਾਥੀ, ਸਾਰੇ ਸਾਡੀਆਂ ਮਹਿਲਾ ਕਾਂਗਰਸ, ਯੂਥ ਕਾਂਗਰਸ, ਸੇਵਾ ਦਲ, ਐਨਐਸਯੂਆਈ, ਇਹ ਸਾਰੇ ਹੀ ਸਾਥੀ ਅੱਜ ਇਹ ਅਸੀਂ ਕਾਂਗਰਸ ਦੇ ਦਫ਼ਤਰ ਦੇ ਵਿੱਚ ਇਕੱਠੇ ਹੋਏ ਹਾਂ।
ਗੁਰਜੀਤ ਸਿੰਘ ਔਜਲਾ ਜੀ, ਸਾਡੇ ਐਕਸ ਕੈਬਨਿਟ ਮਿਨਿਸਟਰ, ਸਾਡੇ ਹਰਮਨ ਪਿਆਰੇ ਡਾਕਟਰ ਰਾਜ ਕੁਮਾਰ ਵੇਰਕਾ ਜੀ, ਮੇਰੇ ਵੀਰ ਇੰਦਰਜੀਤ ਬਲੌਰੀਆ ਜੀ, ਜਿਹੜੇ ਐਕਸ ਐਮਐਲਏ ਨੇ, ਸਾਡੇ ਬੜੇ ਨੌਜਵਾਨ ਤੇ ਜੁਝਾਰੂ ਲੀਡਰ ਵੀ ਨੇ। ਉਹਨਾਂ ਦੇ ਨਾਲ ਅੱਜ ਦੀ ਜਿਹੜੀ ਪ੍ਰਧਾਨਗੀ ਕਰ ਰਹੇ ਨੇ ਫੰਕਸ਼ਨ ਦੀ, ਬੜੇ ਤੁਹਾਡੇ ਹਰਮਨ ਪਿਆਰੇ ਪ੍ਰਧਾਨ ਸਾਡੇ ਅਸ਼ਵਨੀ ਪੱਪੂ ਜੀ, ਇਹਨਾਂ ਦੇ ਨਾਲ ਸਾਡੀ ਭੈਣ ਜਿਹੜੀ ਹੈ ਮਮਤਾ ਜੀ, ਚੱਡਾ ਜੀ, ਸਾਰੇ ਸਤਿਕਾਰਯੋਗ ਕੌਂਸਲਰ ਪ੍ਰਧਾਨ, ਸਾਰੇ ਬਲਾਕਾਂ ਦੇ ਪ੍ਰਧਾਨ, ਮੇਰੇ ਕੋਲ ਨਾਮ ਭੁੱਲ ਗਿਆ ਮੈਡਮ, ਖੜੇ ਨੇ। ਸੋ ਪਿੰਕੀ ਜੀ ਦਾ ਨਾਮ ਲੈ ਬੈਠਾ, ਸਾਰੇ ਹੀ ਸਤਿਕਾਰਯੋਗ ਸਾਡੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਪਿਆਰੇ ਵਰਕਰ ਸਾਥੀਓ।
ਜਿੰਦਾਬਾਦ, ਵੀਰ ਸਿੰਘ ਔਜਲਾ ਜਿੰਦਾਬਾਦ।
ਥੋੜਾ ਜਿਹਾ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਦੇ ਪ੍ਰਧਾਨ ਅਸ਼ਵਨੀ ਪੱਪੂ ਜੀ, ਜਿਨ੍ਹਾਂ ਨੇ ਅੱਜ ਇਹ ਮੀਟਿੰਗ ਅਰੇਂਜ ਕੀਤੀ ਹੈ ਵਰਕਰਾਂ ਦੀ, ਸਭਨਾਂ ਲੀਡਰ ਸਾਹਿਬਾਨਾਂ ਦੀ, ਉਹਨਾਂ 'ਚ ਉਚੇਚੇ ਤੌਰ ਸ਼ਮੂਲੀਅਤ ਕੀਤੀ ਸਾਡੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਜੀ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਵੀ ਔਰ ਪੰਜਾਬ ਦੇ ਵਿੱਚ। ਉਹਨਾਂ ਦੇ ਨਾਲ ਮੰਚ ਤੇ ਬਿਰਾਜਮਾਨ ਨੇ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਜੀ ਵੇਰਕਾ, ਜਿਨ੍ਹਾਂ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ ਪਿਛਲੇ ਸਮੇਂ ਦੇ ਵਿੱਚ, ਕਿਉਂਕਿ ਜਿੰਨੇ ਵੀ ਇਲਾਕਿਆਂ 'ਚ ਡਿਵੈਲਪਮੈਂਟ ਹੋਈ ਹੈ, ਬਹੁਤ ਅੱਛੀ ਡਿਵੈਲਪਮੈਂਟ ਹੋਈ ਹੈ। ਮੇਰਾ ਛੋਟਾ ਵੀਰ, ਸਾਬਕਾ ਐਮਐਲਏ, ਸਾਬਕਾ ਸਕੱਤਰ, ਸੰਸਦੀ ਸਕੱਤਰ ਇੰਦਰਦੀਪ ਬੁਲਾਰੀਆ, ਇਹਨਾਂ ਦੇ ਇਲਾਕੇ 'ਚ ਵੀ ਕੋਈ ਡਿਵੈਲਪਮੈਂਟ ਵਿਕਾਸ ਦੀ ਕਮੀ ਨਹੀਂ ਹੈ। ਔਰ ਮੰਚ ਤੇ ਬਿਰਾਜਮਾਨ ਸਾਰੀਆਂ ਫਰੰਟਲ ਆਰਗੇਨਾਈਜੇਸ਼ਨ ਦੇ ਪ੍ਰਧਾਨ, ਸਾਡੇ ਪੰਜਾਬ ਦੇ ਸਾਬਕਾ ਪ੍ਰਧਾਨ ਮਮਤਾ ਦੱਤਾ ਜੀ, ਸਾਰੇ ਹੀ ਕੌਂਸਲਰ ਸਾਹਿਬਾਨ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ, ਬਲਾਕ ਪ੍ਰਧਾਨ ਸਾਹਿਬਾਨ, ਬਲਾਕਾਂ ਦੀਆਂ ਸਮੁੱਚੀਆਂ ਕਮੇਟੀਆਂ, ਫਰੰਟਲ ਆਰਗੇਨਾਈਜੇਸ਼ਨ ਦੀਆਂ ਸਮੁੱਚੀਆਂ ਕਮੇਟੀਆਂ ਦੇ ਮੈਂਬਰ ਸਾਹਿਬਾਨ, ਜੋ ਇਸ ਸਮੇਂ ਤੁਸੀਂ ਇਸ ਮੀਟਿੰਗ ਹਾਲ 'ਚ ਅੱਜ ਹਾਜ਼ਰ ਹੋ। ਇੱਥੇ ਆ ਕੇ ਅਸੀਂ ਵੀ ਆਪਣੇ ਆਪ ਨੂੰ ਤੁਹਾਡੇ ਨਾਲ ਇੱਕ ਵਰਕਰ ਦੀ ਤਰ੍ਹਾਂ ਮਹਿਸੂਸ ਕਰਦੇ ਹਾਂ, ਕਿਉਂਕਿ ਕਾਂਗਰਸ ਪਾਰਟੀ ਦੇ ਵਰਕਰ ਦੇ ਵਿੱਚ ਹਮੇਸ਼ਾ ਹੀ ਆਪਣੇ ਮੰਦਰ ਘਰ ਜਦੋਂ ਆਉਂਦਾ ਹੈ, ਸਾਡੇ ਕੋਲ ਇੱਕ ਜੋਸ਼ ਦੀ ਝਲਕ ਹੁੰਦੀ ਹੈ। ਹਰ ਇੱਕ ਵਰਕਰ ਦੇ ਵਿੱਚ ਕਾਂਗਰਸ ਪਾਰਟੀ ਦਾ ਜੋ ਇਤਿਹਾਸ ਰਿਹਾ ਹੈ, ਉਹਦੀ ਚਿਹਰੇ ਜਿਹੜੀ ਹੈ, ਹਰ ਇੱਕ ਵਰਕਰ ਦੇ ਮੱਥੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਾਫ਼ ਝਲਕਦੀ ਹੈ ਔਰ ਤਿਆਰੀ ਕਰੀ ਬੈਠਾ ਹੈ। ਅੱਜ ਦੇਸ਼ ਦੇ ਵਿੱਚ ਜਿਹੜਾ ਸੰਵਿਧਾਨ ਨੂੰ ਖਤਰੇ 'ਚ ਪਾ ਰੱਖਿਆ ਜਿਸ ਸਰਕਾਰ ਨੇ 10 ਸਾਲ ਤੋਂ, ਜਿਨ੍ਹਾਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਬਦਲਣ ਦਾ ਨਿਰਣਾ ਕਰ ਰੱਖਿਆ, ਅੱਜ ਸਾਡਾ ਵਰਕਰ ਉਹਦੇ ਵਿਰੁੱਧ ਲੜਾਈ ਲੜਨ ਲਈ ਕਾਂਗਰਸ ਪਾਰਟੀ ਦਾ ਪਰੰਪਰਾਵਾਦੀ ਇਤਿਹਾਸ ਜਿਹੜਾ ਹੈ, ਉਹਨੂੰ ਮੁੜ ਦੁਹਰਾਉਣ ਜਾ ਰਿਹਾ ਔਰ ਇੱਕ ਇੱਕ ਸੀਟ ਜਿਹੜੀ ਹੈ ਸਾਰੇ ਹਿੰਦੁਸਤਾਨ 'ਚ ਜਿੱਤ ਗਏ। ਕਾਂਗਰਸ ਪਾਰਟੀ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਸ਼੍ਰੀ ਰਾਹੁਲ ਗਾਂਧੀ ਜੀ, ਸਾਡੇ ਯੂਪੀ ਦੇ ਚੇਅਰਪਰਸਨ।
ਕਿ ਕਿਸੇ ਤਰ੍ਹਾਂ ਦੀ ਕਮੀ ਇਸ ਇਲੈਕਸ਼ਨ ਦੇ ਵਿੱਚ ਨਹੀਂ ਰਹਿਣ ਦਿੱਤੀ ਜਾਵੇਗੀ। ਔਜਲਾ ਸਾਹਿਬ, ਤੁਹਾਡੇ ਨਾਲ ਨਾਲ ਬਣ ਕੇ ਇਹ ਜਿਹੜੀਆਂ ਵੋਟਾਂ ਨੇ ਤੇ ਨਾਲ ਇਹ ਜਿਹੜੀਆਂ ਖੜ ਗਈਆਂ ਨੇ ਨਾ, ਇਲੈਕਸ਼ਨ ਫਤਿਹ ਕਰੋ। ਉਹ ਬਹੁਤ ਸਾਰੇ ਨੇ ਆਉਣ ਲਈ, ਪਰ ਫੈਸਲਾ ਤੁਸੀਂ ਸਾਰਿਆਂ ਨੇ ਲੈਣਾ, ਮੈਂ ਵਰਕਰ ਸਮਾਨ ਨੇ ਲੈਣਾ, ਕਿਉਂਕਿ ਵਰਕਰ ਸਾਡੀ ਰੀੜ੍ਹ ਦੀ ਹੱਡੀ ਹੈ। ਜਿਹੜੀ ਪਾਰਟੀ ਦਾ ਵਰਕਰ ਕਾਇਮ ਹੈ, ਉਹ ਪਾਰਟੀ ਕਦੀ ਹਾਰ ਦਾ ਮੂੰਹ ਨਹੀਂ ਵੇਖ ਸਕਦੀ ਔਰ ਚੜ੍ਹਦੀ ਕਲਾ ਵਿੱਚ ਹੀ ਰਹੇਗੀ।
ਮੈਂ ਫੌਜੀ ਯੋਗਰਾਜ ਸ਼ਰਮਾ, ਕਾਂਗਰਸ ਸੇਵਾ ਦਲ ਦਾ ਵਾਈਸ ਪ੍ਰੈਜ਼ੀਡੈਂਟ ਪੰਜਾਬ। ਅੱਜ ਅਸ਼ਵਨੀ ਪੱਪੂ ਸ਼ਹਿਰੀ ਪ੍ਰਧਾਨ ਦੀ ਅਗਵਾਈ ਹੇਠ ਕਾਂਗਰਸ ਭਵਨ ਹਾਲ ਬਾਜ਼ਾਰ ਅੰਮ੍ਰਿਤਸਰ ਵਿਖੇ ਐਮਪੀ ਔਜਲਾ ਸਾਹਿਬ ਦੀ ਰਹਿਨੁਮਾਈ ਵਿੱਚ ਇਹ ਪ੍ਰੋਗਰਾਮ ਬਹੁਤ ਵੱਡਾ ਕੀਤਾ ਗਿਆ ਵਾ। ਅੱਜ ਇੰਨਾ ਵੱਡਾ ਭਾਰੀ ਇਕੱਠ ਹੋਇਆ ਅਸ਼ਵਨੀ ਪੱਪੂ ਦੀ ਰਹਿਨੁਮਾਈ ਦੇ ਵਿੱਚ। ਸਾਰੇ ਸ਼ਹਿਰ ਦੇ ਗਾਨੇ ਮਾਨੇ ਲੀਡਰ, ਸਾਰੇ ਬਲਾਰੀਆ ਸਾਹਿਬ, ਰਾਜਕੁਮਾਰ ਸਾਹਿਬ, ਡਿਪਟੀ ਸੀਐਮ ਸੋਨੀ ਸਾਹਿਬ ਔਰ ਸਾਰੇ ਕਾਂਗਰਸ ਦੇ ਵਰਕਰ, ਕੌਂਸਲਰ ਸਾਹਿਬਾਨ ਔਰ ਜਿੰਨੇ ਕਾਂਗਰਸ ਸੇਵਾ ਦਲ ਦੇ ਅਹੁਦੇਦਾਰ ਔਰ ਸਾਰੇ ਦਿਹਾਤੀ ਦੇ ਪ੍ਰਧਾਨ ਬੱਬਰ ਜੀ ਔਰ ਆਪਣੀ ਟੀਮ ਦੇ ਨਾਲ ਸਾਰੇ ਇੱਥੇ ਅੱਜ ਪ੍ਰੈਜ਼ੈਂਟ ਹੋਏ ਸੀ ਔਰ ਬਹੁਤ ਹੀ ਵੱਡਾ ਪ੍ਰੋਗਰਾਮ ਹੋਇਆ ਵਾ। ਅੱਜ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਇੱਕ ਹੁਲਾਰਾ ਮਿਲਿਆ ਵਾ ਕਿ ਲੋਕ ਜਿਹੜੇ ਨੇ ਉਹ ਕਾਂਗਰਸ ਪਾਰਟੀ ਵੱਲ ਝੁਕਾਅ ਕਰਦੇ ਹੋਏ ਝੁਕ ਰਹੇ ਨੇ ਕਿ ਸਾਡੇ ਐਮਪੀ ਔਜਲਾ ਸਾਹਿਬ ਹੈਟ੍ਰਿਕ ਲਗਾਉਣ ਜਾ ਰਹੇ ਨੇ। ਉਹ ਦੋ ਵਾਰ ਪਹਿਲਾਂ ਬਹੁਤ ਹੀ ਵਧੀਆ ਲੀਡ ਨਾਲ ਜਿੱਤੇ ਨੇ, ਇਸ ਵਾਰ ਵੀ ਬਹੁਤ ਵਧੀਆ ਲੀਡ ਨਾਲ ਜਿੱਤਣਗੇ। ਮੈਂ ਸਾਰੇ ਸ਼ਹਿਰ ਵਾਸੀਆਂ ਦੇ ਨੂੰ ਹਾਰਦਿਕ ਵਧਾਈ ਦਿੰਦਾ ਵਾਂ ਕਿ ਇਸ ਵਾਰ ਝਾੜੂ ਨੂੰ ਨਕਾਰ ਕੇ ਲੋਕ ਕਾਂਗਰਸ ਵੱਲ ਤੁਰ ਪਏ ਨੇ ਔਰ ਕਾਂਗਰਸ ਨੂੰ ਕਿ ਵੋਟਾਂ ਪਾ ਕੇ ਬੜੀ ਲੀਡ ਨਾਲ ਜਿਤਾਉਣਗੇ। ਸੈਂਟਰ ਵਿੱਚ ਸਰਕਾਰ ਕਾਂਗਰਸ ਦੀ ਬਣਨ ਜਾ ਰਹੀ ਹੈ, ਰਾਹੁਲ ਗਾਂਧੀ ਜੀ ਪੀਐਮ ਬਣਨਗੇ। ਇਹ ਐਤਕੀ ਲੋਕਾਂ ਨੂੰ ਸਾਰੇ ਸਾਹਮਣੇ ਨਜ਼ਰ ਆ ਜਾਏਗਾ।
ਹਾਂਜੀ ਭਾਈ, ਆਪਣਾ ਨਾਮ?
ਮੈਂ ਜੀ ਕੈਪਟਨ ਕੌਸ਼ਿਕ ਸ਼ਰਮਾ, ਸੈਕਟਰੀ ਪੀਪੀਸੀਸੀ, ਬਲਾਕ ਪ੍ਰਧਾਨ ਕਾਂਗਰਸ ਸੇਵਾ ਦਲ ਈਸਟ ਤੇ ਸੈਕਟਰੀ ਯੂਥ ਕਾਂਗਰਸ।
ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ?
ਹਾਂਜੀ, ਇਹ ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ ਜੀ, ਆਪਣੇ ਜ਼ਿਲ੍ਹਾ ਪ੍ਰਧਾਨ, ਆਪਣੇ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਅਸ਼ਵਨੀ ਕੁਮਾਰ ਪੱਪੂ ਜੀ ਵੱਲੋਂ ਔਜਲਾ ਸਾਹਿਬ ਦੀ ਰਹਿਨੁਮਾਈ ਹੇਠ ਔਜਲਾ ਸਾਹਿਬ ਦੇ ਹੱਕ ਦੇ ਵਿੱਚ ਮੀਟਿੰਗ ਰੱਖੀ ਗਈ ਹੈ। ਸਾਰੇ ਬਲਾਕ ਪ੍ਰਧਾਨ, ਸਾਰੇ ਕਾਂਗਰਸ ਦੇ ਸੇਵਾ ਦਲ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਸਾਰੇ ਇਸ ਮੌਕੇ ਤੇ ਮੌਜੂਦ ਸੀ, ਜਿਹਦੇ ਵਿੱਚ ਮੀਟਿੰਗ ਦੇ ਵਿੱਚ ਆਪਣੇ ਅਸ਼ਵਨੀ ਕੁਮਾਰ ਪੱਪੂ ਜੀ ਨੇ ਔਜਲਾ ਸਾਹਿਬ ਨੂੰ ਹੱਕ ਦੇ ਵਿੱਚ ਮੀਟਿੰਗ ਕੀਤੀ ਹੈ ਕਿ ਉਹਨਾਂ ਨੂੰ ਭਾਰੀ ਤੋਂ ਭਾਰੀ ਮਾਤਰਾ 'ਚ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਜਾਵੇ, ਜਿਸ ਕਰਕੇ ਅੱਜ ਮੀਟਿੰਗ ਰੱਖੀ ਗਈ ਸੀ। ਤੇ ਮੇਰੀ ਸਾਰੇ ਜਣਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਆਪਣੇ ਪੰਜਾਬ ਦੇ ਲੋਕਾਂ ਨੂੰ ਕਿ ਅੰਮ੍ਰਿਤਸਰ ਦੇ ਲੋਕਾਂ ਨੂੰ ਕਿ ਔਜਲਾ ਸਾਹਿਬ ਨੂੰ ਹੁੰਮ ਹੁਮਾ ਕੇ ਵੋਟਾਂ ਪਾਓ ਤੁਸੀਂ ਤੇ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰੋ। ਬਾਕੀ ਜੈ ਹਿੰਦ, ਕਾਂਗਰਸ ਪਾਰਟੀ
ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਜੀ ਲੋਕਾਂ ਨੂੰ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ ਲੋਕਾਂ ਵੱਲੋਂ। ਵੇਖੋ ਜੀ, ਆਮ ਆਦਮੀ ਪਾਰਟੀ ਆਈ ਅੱਜ 2.5 ਸਾਲ ਹੋ ਚੱਲੇ ਨੇ, 2.5 ਸਾਲ ਦੇ ਵਿੱਚ ਹਜੇ ਤੱਕ ਉਹਨਾਂ ਦੇ ਕੌਂਸਲਰ ਨਹੀਂ ਬਣੇ। ਜਿਹੜਾ ਕੰਮ ਵਾਰਡਾਂ ਦਾ ਕੰਮ ਹੱਲੇ ਵੀ ਕਾਂਗਰਸ ਦੇ ਲੀਡਰ ਹੀ ਕਰਾ ਰਹੇ ਨੇ, ਕਾਂਗਰਸ ਦੇ ਕੌਂਸਲਰ ਹੀ ਕਰਾ ਰਹੇ ਨੇ, ਜਿਹੜੇ ਸਾਬਕਾ ਗਿਣੇ ਜਾ ਰਹੇ ਨੇ। ਪਰ ਜੇ ਕਿਸੇ ਨੇ ਮੋਹਰ ਲਵਾਉਣੀ ਆ ਕਿਤੇ, ਜੇ ਕਿਸੇ ਨੂੰ ਕੋਈ ਗਲੀ ਗੁਆਂਢ ਦੇ ਵਿੱਚ ਕੰਮ ਪਾ ਰਿਹਾ, ਐਮਐਲਏ ਤੇ ਬਹੁਤ ਜ਼ਿਆਦਾ ਦੂਰ ਰਹਿੰਦੇ ਨੇ, ਪਰ ਉਹ ਜਿਹੜੇ ਲੋਕੀ ਆ ਅਪਰੋਚ ਜਿਹੜੀ ਕਰ ਰਹੇ ਨੇ, ਲੋਕੀ ਜਿਹੜਾ ਕੰਮ ਲੈ ਕੇ ਆ ਰਹੇ ਕਾਂਗਰਸ ਦੇ ਵਰਕਰਾਂ ਕੋਲ ਲੈ ਕੇ ਆ ਰਹੇ, ਕਾਂਗਰਸ ਦੇ ਕੌਂਸਲਰਾਂ ਕੋਲ ਲੈ ਕੇ ਆ ਰਹੇ ਆ।
ਤੋਂ ਪਹਿਲਾਂ ਮੈਂ ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਂ ਚਿੰਤਪੁਰਨੀ, ਸਭ ਦੀ ਚਿੰਤਾ ਤੂੰ ਦੂਰ ਕਰਨੀ। ਮੈਂ ਅਸ਼ਵਨੀ ਕੁਮਾਰ ਬੱਬਰ, ਦਿਹਾਤੀ ਜ਼ਿਲ੍ਹਾ ਪ੍ਰੈਜ਼ੀਡੈਂਟ ਕਾਂਗਰਸ ਪਾਰਟੀ ਸੇਵਾ ਦਲ ਦਾ। ਮੈਂ ਜਿਹੜੀ ਅੱਜ ਮੀਟਿੰਗ ਵੇਖੀ ਆ ਕਿ ਸਾਡੇ ਭਰਾ ਅਸ਼ਵਨੀ ਕੁਮਾਰ ਪੱਪੂ ਜੀ ਨੇ ਜਿਹੜੀ ਮੀਟਿੰਗ ਦਿਖਾਈ ਸੀ, ਸਾਨੂੰ ਇੰਨੀ ਖੁਸ਼ੀ ਹੋਈ ਕਿ ਦੋ ਵਾਰੀ ਸਾਡਾ ਭਰਾ ਗੁਰਜੀਤ ਸਿੰਘ ਔਜਲਾ ਅੱਗੇ ਜਿੱਤਿਆ, ਤੀਸਰੀ ਵਾਰੀ ਫਿਰ ਆਪਾਂ ਜਿੱਤ ਆਪਣੇ ਆਪ ਨੂੰ ਰੱਖ ਲਿਆ ਵੀ ਆਪਾਂ ਜਿੱਤੇ ਆ। ਅਸੀਂ ਜਿਹਦੇ ਵੀ ਮੀਟਿੰਗਾਂ ਕਰਾ ਰਹੇ ਆ, ਜਿੱਥੇ ਵੀ ਜਾ ਰਹੇ ਆ, ਹਰ ਕੋਈ ਕਹਿ ਰਿਹਾ ਵੀ ਭਾਵੇਂ ਅਸੀਂ ਬੀਜੇਪੀ 'ਚ ਜਾਈਏ ਜਾਂ ਜਿੱਥੇ ਮਰਜ਼ੀ ਜਾਈਏ ਤੇ ਟਿਕਟ ਜਿਹੜੀ ਆ ਇਹ ਤੁਹਾਡੇ ਗੁਰਜੀਤ ਸਿੰਘ ਔਜਲਾ ਜੀ ਦੀ ਆ। ਨੰਬਰ 2, ਜਿਹੜੇ ਸਾਡੇ ਭਰਾ ਗੁਰਜੀਤ ਸਿੰਘ ਔਜਲਾ ਜੀ ਨੇ ਕੰਮ ਕਰਾਤੇ ਨੇ, ਇਹ ਕਿਸੇ ਨੇ ਕੰਮ ਨਹੀਂ ਕਰਾਏ। ਜਿਹੜੇ ਵਾਅਦੇ ਕੀਤੇ ਆ, ਇਹ ਕਾਂਗਰਸ ਪਾਰਟੀ ਜਿਹੜੀ ਆ ਇਹ ਗਰੀਬਾਂ ਦੀ ਆ, ਤੇ ਐ ਕਰਕੇ ਜਿੰਨੇ ਮਜ਼ਦੂਰ ਕੀ, ਜਿੰਨੇ ਗਰੀਬ ਕੀ, ਸਾਰੇ ਜਿਹੜੇ ਆ ਮੋਢੇ ਨਾਲ ਮੋਢਾ ਲਾ ਕੇ ਨਾਲ ਤੁਰੇ।